ਸਭ ਤੋਂ ਪਹਿਲਾਂ ਸਾਰੇ ਗੁਰਦਾਸਪੁਰ ਸ਼ਹਿਰ ਵਾਸੀਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਕਿਉਂਕਿ ਇਲੈਕਸ਼ਨ ਆਈ ਜਿੰਨੀਆਂ ਵੀ ਸਰਕਾਰ ਦੇ ਵਿੱਚ ਹੋਈਆਂ, ਇਵਨ then ਪਹਿਲਾਂ ਵੀ ਹੋਈਆਂ, ਅੱਜ ਤੱਕ ਗੁਰਦਾਸਪੁਰ ਨੇ ਜਿਹੜਾ ਸਾਡੇ ਪਰਿਵਾਰ ਪ੍ਰਤੀ ਪਿਆਰ ਦਿਖਾਇਆ। ਸੋ ਅਸੀਂ ਕੱਲੇ ਕੱਲੇ ਦੇ ਘਰ ਜਾ ਕੇ ਵੀ ਧੰਨਵਾਦ ਕਰੀਏ ਤੇ ਨਹੀਂ ਕਰ ਸਕਦੇ। ਸੋ ਇੰਨਾ ਵਿਸ਼ਵਾਸ ਦਿਵਾਉਣਾ ਕਿ ਪਹਿਲਾਂ ਵੀ ਸਾਡੇ ਸਾਰੇ ਕੌਂਸਲਰ ਨੇ, ਅੱਜ ਫੇਰ ਉਨੱਤੀ ਹੋ ਗਏ ਨੇ ਕਾਂਗਰਸ ਕਾਂਗਰਸ ਪਾਰਟੀ ਦੇ। ਇੰਨਾ ਵਿਸ਼ਵਾਸ ਦਿਵਾਉਣਾ ਕਿ ਪਹਿਲਾਂ ਵੀ ਵਰੁਣ ਜਿਵੇਂ ਦੋ ਸਾਲ ਤੋਂ ਆਪਣੀ ਵਾਰਡ ਦੇ ਵਿੱਚ ਮੇਰੇ ਕੋਲ ਕੰਮ ਕਰਵਾ ਰਿਹਾ, ਆਉਣ ਵਾਲੇ ਦਿਨਾਂ ਵਿੱਚ ਇਹਦੀ ਵਾਰਡ ਦੇ ਵਿੱਚ ਕੋਈ ਵੀ ਜੇ ਕੋਈ ਸਮੱਸਿਆ, ਆਲਰੇਡੀ ਬਹੁਤੇ ਕੰਮ ਅਸੀਂ ਕੰਪਲੀਟ ਕਰ ਚੁੱਕੇ ਹਾਂ, ਜਿਹੜੇ ਵੀ ਕੰਮ ਹੋਣਗੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਇਹ ਜਿਹੜੀ ਅਹ, ਵੋਟਾਂ ਰਾਹੀਂ ਲੋਕ ਜਿਤਾਉਂਦੇ ਨੇ, ਇਹਦੇ ਨਾਲ ਐਨਰਜੀ ਮਿਲਦੀ ਆ। ਹੁਣ ਆ ਜਿਹੜਾ ਸਾਲ ਅਗਲਾ ਚੜ੍ਹਨਾ, ਇਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ ਹਰ ਵਾਰਡ ਦੇ ਵਿੱਚ ਅਗਲਾ ਸਾਲ ਜਿਹੜਾ ਡਿਵੈਲਪਮੈਂਟ ਦਾ ਪੂਰਾ ਜ਼ੋਰ ਰੱਖਾਂਗੇ ਤੇ ਜਿੰਨੇ ਵੀ ਸ਼ਹਿਰ 'ਚ ਜਿਹੜੀਆਂ ਸਮੱਸਿਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਸੋ ਮੈਂ ਇੱਕ ਵਾਰੀ ਫੇਰ ਸਾਰੇ ਗੁਰਦਾਸਪੁਰ ਵਾਸੀਆਂ ਦਾ, ਖਾਸ ਕਰਕੇ ਵਾਰਡ ਨੰਬਰ ਸੋਲਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਫੇਰ ਪਿਆਰ ਦਾ ਸ- ਸਬੂਤ ਦਿੱਤਾ। ਸਰਕਾਰ ਹੋਣ ਦੇ ਬਾਵਜੂਦ ਵੀ, ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਸਾਡੇ ਛੋਟੇ ਭਰਾ ਵਰੁਣ ਨੂੰ ਇੱਥੇ ਜਿਤਾ ਕੇ ਫੇਰ ਮੇਰੇ ਕੋਲ ਇੱਥੇ ਹਾਊਸ ਦੇ ਵਿੱਚ ਬੈਠਣ ਲਈ ਭੇਜਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਆਪਣੇ ਵੱਲੋਂ ਵਾਰਡ ਨੰਬਰ ਸੋਲਾਂ ਦੇ ਗੁਰਦਾਸਪੁਰ ਸ਼ਹਿਰ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਇੱਕ ਇਲੈਕਸ਼ਨ ਤੇ ਆਓ ਹੀ ਜਿਵੇਂ ਪਤਾ ਨਹੀਂ ਕੋਈ ਸੀਐਮ ਦੀ ਇਲੈਕਸ਼ਨ ਹੁੰਦੀ ਹੈ ਜਾਂ ਕੋਈ ਪੀਐਮ ਦੀ ਇਲੈਕਸ਼ਨ ਹੁੰਦੀ ਹੈ। ਸਾਡੇ ਤੇ ਇਹਨਾਂ ਨੇ ਇੰਨਾ ਪ੍ਰੈਸ਼ਰਾਈਜ਼ ਕੀਤਾ ਵਾਰਡ ਵਾਸੀਆਂ ਨੂੰ ਸਰਕਾਰ ਨੇ, ਜੇ ਕੋਈ ਸਰਕਾਰੀ ਮੁਲਾਜ਼ਮ ਉਹਨੂੰ ਫੋਨ, ਉਹਨੂੰ ਥ੍ਰੈਟ, ਉਹਨੂੰ, ਤੇ ਫੇਰ ਵੀ ਆਪਾਂ ਕਿ ਇੱਕ ਹਫ਼ਤੇ ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਤੇ ਕੋਈ ਨਸ਼ਾ ਨਹੀਂ ਛੱਡਿਆ, ਕੋਈ ਆਟੇ ਦੀ ਬੋਰੀਆਂ, ਕੀ ਜੂਸ, ਬਿਸਕਿਟ, ਪੂਰਾ ਇੰਦਰ ਦੀ ਚੱਕੀ ਤੋਂ ਪੂਰਾ ਜ਼ੋਰ ਲਾਇਆ, ਪੂਰਾ ਜ਼ੋਰ ਲਾਇਆ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਆਮ ਪਾਰਟੀ ਦੇ ਕੈਂਡੀਡੇਟ ਸੀ, ਦੋਨੋਂ ਇੱਕ ਹੋ ਗਏ ਕਿ ਆਪਾਂ ਬਸ ਇਹਨੂੰ ਢਾਹ ਲਈਏ।
ਇੰਦਰ ਦੀ ਚੱਕੀ ਤੋਂ।
ਚਲੋ ਮੈਂ ਵਾਰਡ ਨੰਬਰ ਸੋਲਾਂ ਦੇ ਵਾਸਤੇ ਬਹੁਤ ਇੱਕ ਇੱਕ ਸੁਨੇਹਾ ਦਿੱਤਾ, ਸਰਕਾਰ ਜਿਹਦੀ ਮਰਜ਼ੀ ਹੋਏ ਕੰਮ ਕਰਨ ਦਾ, ਵੋਟ ਉਹਨੂੰ ਹੀ ਜਿਹੜਾ ਕੰਮ ਕਰੂਗਾ। ਤੇ ਮੈਂ ਆਪਣੇ ਪ੍ਰਧਾਨ ਕਮੇਟੀ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਪਾਰਾ, ਐਮਐਲਏ ਸਾਹਿਬ ਸਰਦਾਰ ਵਰਿੰਦਰਮੀਤ ਸਿੰਘ ਪਾਰਾ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ, ਅੱਗੇ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਲੈਕਸ਼ਨ ਲੜੇ ਤੇ ਇਲੈਕਸ਼ਨ ਜਿਤਾਇਆ।